ਮੋਟਾ ਪੈਸਾ, ਦਿੱਲੀ ਦੀਆਂ ਚੋਣਾਂ ਆ ਗਈਆਂ, ਮੋਟਾ ਰੁਪਈਆ, ਅਰਬਾਂ ਕਰੋੜਾਂ ਰੁਪਈਆ ਇਹਨਾਂ ਫੈਕਟਰੀਆਂ ਕਾਰਖਾਨਿਆਂ ਤੋਂ ਦਿੱਲੀ ਵਾਲੇ ਲੈਣਗੇ, ਲੈ ਚੁੱਕੇ ਆ, ਲੈਣਗੇ, ਲੈ ਚੁੱਕੇ ਆ।
ਕੋਈ ਪਾਣੀ ਬੰਦ ਨਹੀਂ ਹੋਇਆ, ਪਾਣੀ ਉਵੇਂ ਦਾ ਉਵੇਂ ਪੈ ਰਿਹਾ।
ਬਿਲਕੁਲ ਉਵੇਂ ਰਹਿ ਲਿਆ। ਕਾਨੂੰਨੀ ਰਾਏ ਚ ਦੁਬਾਰ ਤੋਂ ਜੱਜ ਨੇ ਗੱਲ ਕਲੀਅਰ ਕਰਤੀ ਕਿ ਪਾਣੀ ਪਾਉਣਾ ਬੰਦ ਕਰੋ, ਫਿਰ ਵੀ ਨਹੀਂ ਮੰਨ ਰਹੇ।
7-8 ਮਹੀਨੇ ਦਾ ਬੱਚਾ ਹੁੰਦਾ ਕਿਸੇ ਮਤਲਬ ਕਿ ਬੀਬੀ ਦੇ ਪੇਟ 'ਚ, ਤੇ ਡਾਕਟਰ ਕਹਿੰਦੇ ਧੜਕਣ ਨਹੀਂ ਬਣਦੀ, ਇਹ ਤਾਂ ਕੱਢਣਾ ਪਊਗਾ, ਉਹ ਪਾਣੀਆਂ ਕਰਕੇ ਹੈ। ਸਾਲ ਸਾਲ ਦੇ ਜਵਾਕ ਨੂੰ ਮੂੰਹ ਦਾ ਕੈਂਸਰ ਪਾਣੀਆਂ ਕਰਕੇ ਹੈ। ਕਾਲਾ ਪੀਲੀਆ 80-80% ਲੋਕਾਂ ਨੂੰ ਪਿੰਡਾਂ 'ਚ ਹੋ ਗਿਆ ਕਾਲਾ ਜ਼ਹਿਰਾਂ ਕਰਕੇ, ਪਾਣੀਆਂ ਕਰਕੇ। ਉਹ ਗੰਗਾਨਗਰ ਬੀਕਾਨੇਰ ਤੱਕ ਦੇ ਲੋਕ ਖਤਮ ਹੋ ਚੁੱਕੇ ਨੇ।
ਕਿ ਜਿਹੜੀ ਸਰਕਾਰ ਆਪਦੇ ਲੋਕਾਂ ਦੀ ਦੁਸ਼ਮਣ ਹੋ ਜੇ, ਆਪਦੇ ਪਾਣੀਆਂ ਦੀ ਦੁਸ਼ਮਣ ਹੋ ਜੇ, ਫਿਰ ਉਹ ਰਹਿਣੀ ਨਹੀਂ ਚਾਹੀਦੀ।
ਪੂਰੇ ਦੇਸ਼ 'ਚ ਉਨਾ ਕਾਲਾ ਪੀਲੀਆ ਜਿੰਨਾ ਇਕੱਲਾ ਪੰਜਾਬ 'ਚ। ਕੈਂਸਰ ਘਰ ਘਰ ਸਾਡੇ ਵੜ ਗਿਆ।
ਹੁਣ ਆਪਾਂ ਕਹੀਏ ਕਿ ਘਰ ਦੇ ਸਿਰ ਤੇ ਤਾਂ ਕਰਜ਼ਾ ਹੋਵੇ ਤੇ ਘਰ ਵਾਲੇ ਕਹਿਣ ਚਲੋ ਵੀ ਬਣਾਓ ਚਿਕਨ, ਲਿਆਓ ਵੀ ਚਾਰ ਕੁ ਪੈਗ ਵੀ ਲਾ ਲਓ, ਲਿਆਓ ਵੀ ਟੇਬਲ ਰੱਖ ਲਓ ਡਾਈਨਿੰਗ ਲਿਆ ਕੇ, ਕਿਵੇਂ ਪੋਸੀਬਲ ਹੈ ਇਹ? ਘਰ ਬਰਬਾਦ ਹੀ ਕਰੂੰਗੇ ਨਾ।
ਅਸੀਂ ਆਮ ਤੌਰ ਤੇ ਗੱਲ ਕਹਿੰਦੇ ਆ ਵੀ ਜਿੰਨਾ ਚਿਰ ਪੰਜਾਬ ਮੁਫਤਖੋਰੀ ਨਹੀਂ ਛੱਡਦਾ, ਓਨਾ ਚਿਰ ਪੰਜਾਬ ਲੀਹ ਤੇ ਨਹੀਂ ਆਉਂਦਾ। ਸਾਰਾ ਦੁਖੀ ਆ ਬੋਕਰ ਵਾਲਿਆਂ ਤੋਂ। ਅੱਜ ਜਿੱਦੇ ਹਜ਼ਾਰ ਹਜ਼ਾਰ ਰੁਪਈਆ ਵੋਟਾਂ ਨੂੰ 2 ਮਹੀਨੇ ਪਹਿਲਾਂ ਪਾ ਦਿੱਲੀ 'ਚ ਪਾਈ ਦਿੱਤਾ, ਕਰਤਾ ਨਾ ਐਲਾਨ ਦਿੱਲੀ 'ਚ ਵੀ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਪਾਉਣਾ। ਜਿੱਦੇ ਇੱਥੇ ਕਰਤਾ ਇਹਨਾਂ ਨੇ, ਸਾਰੀਆਂ ਬੀਬੀਆਂ ਫਿਰ ਬੋਕਰ ਨਾਲ ਜਾ ਚੜ੍ਹਨਗੀਆਂ, ਡਿੱਗਣਗੀਆਂ ਜਾ ਕੇ ਬੋਕਰ।
ਕਾਲੇ ਪਾਣੀ ਜਿਹੜੇ ਬੰਦ ਕਰਾਉਣ ਆ ਰਹੇ ਨੇ, ਉਹਨਾਂ ਦੀਆਂ ਤਾਂ ਗੱਡੀਆਂ ਤੋੜਦੇ, ਉਹਨਾਂ ਨੂੰ ਫੜ ਕੇ ਅੰਦਰ ਕਰਦੇ, ਤੇ ਜਿਹੜੇ ਬੰਦੇ ਪਾਣੀ ਨੂੰ ਗੰਦਾ ਕਰ ਰਹੇ ਆ ਉਹਨਾਂ ਨੂੰ ਵੱਡੇ ਵੱਡੇ ਕੈਂਟਰਾਂ 'ਚ ਬਹਾ ਕੇ, ਨਵੇਂ ਕੱਪੜੇ ਪਵਾ ਕੇ, ਪੁਲਿਸ ਅੱਗੇ ਪਿੱਛੇ ਲਾ ਕੇ ਲੈ ਆਵੇ ਤੇ ਉਹਨਾਂ ਦੀ ਸਟੇਜ ਲਵਾਵੇ, ਪੂੜੀਆਂ ਛੋਲੇ ਖਵਾਏ ਜਾਣ। ਇਹ ਸਰਕਾਰ ਹੁਣ ਤੁਸੀਂ ਆਪ ਸੋਚ ਲਓ।
ਪੰਜਾਬ ਦੀ ਧਰਤੀ ਦੇ ਥਾਂ ਥਾਂ ਦੇ ਉੱਤੇ ਬੋਰ ਕਰਕੇ ਫੈਕਟਰੀਆਂ ਥੱਲੇ ਪਾਣੀ ਪਾ ਰਹੀਆਂ। ਅਸੀਂ ਦਰਿਆਵਾਂ ਵਾਲਾ ਪਾਣੀ ਲੜ ਘੁਲ ਕੇ ਸਾਫ਼ ਕਰ ਲਾਂਗੇ, ਪੱਤਨਾਂ 'ਚੋਂ ਪਾਣੀ ਕਿਵੇਂ ਸਾਫ਼ ਕਰਾਂਗੇ, ਕੈਮੀਕਲ ਕਿਵੇਂ ਕੱਢਾਂਗੇ? ਉਹ ਤਾਂ ਹੁੰਦਾ ਧਰਤੀ ਬੰਜਰ ਹੋ ਗਈ, ਪਾਣੀ ਮੁੱਕ ਰੇਗਿਸਤਾਨ ਬਣ ਗਿਆ। ਇਹ ਜ਼ਹਿਰੀਲਾ ਜ਼ਹਿਰ ਵਾਲੀ ਧਰਤੀ ਹੁੰਦੀ, ਥੱਲੇ ਪਾਣੀਆਂ 'ਚ ਜ਼ਹਿਰਾਂ, ਧਰਤੀ 'ਚ ਜ਼ਹਿਰਾਂ।
ਪੰਜਾਬ ਕੋਲੇ ਕੋਈ ਕੋਲਾ ਸਿਉਣਾ ਨਹੀਂਗਾ, ਕੱਲਾ ਪਾਣੀ ਹੈ। ਸੋ ਤੁਹਾਡੀ ਹੋਂਦ ਦੇ ਉੱਤੇ ਵਾਰ ਹੈ, ਪਾਣੀ ਦੇ ਉੱਤੇ।
ਉਹ ਕਲਾਕਾਰ ਸੀ, ਕਲਾਕਾਰੀ ਕਰ ਗਿਆ, ਆਪਣੀ ਕਲਾ ਦਿਖਾ ਗਿਆ। ਉਹਨੇ ਹੁਣ ਤੱਕ ਗੱਲਾਂ ਦਾ ਹੀ ਖਾਧਾ ਹੈ, ਕੜਾਹ ਦਾ ਗੱਲਾਂ ਦਾ ਬਣਾ ਕੇ ਖਾਧਾ ਨਾ ਹੁਣ ਤੱਕ, ਚਾਹੇ ਕੁਲਫੀ ਗਰਮਾ ਗਰਮਾ ਤੇ ਚਾਹੇ ਕੋਈ ਉਹ ਜੁਗਨੂ ਹੈ ਤੇ ਚਾਹੇ ਅੱਜ ਹੈ। ਅੱਜ ਵੀ ਤਾਂ ਉਹੀ ਗੱਲਾਂ ਨੇ ਨਾ, ਅੱਜ ਉਹੀ ਟੋਟਕੇ, ਉਹੀ ਕਹਾਣੀਆਂ, ਉਹੀ ਚੁਟਕਲੇ, ਉਹੀ ਗੱਪ, ਉਹੀ ਚੱਲ ਰਿਹਾ ਨਾ। ਬਦਲਿਆ ਕੀ ਹੈ?
ਤੇ ਫੇਰ ਸਾਡੇ ਪੰਜਾਬ ਵਾਲਿਆਂ ਨੂੰ ਆਂਹਦੇ ਆ ਇਹ ਰਿਐਕਟ ਕਰਦੇ ਨੇ। ਓਏ ਹੋਰ ਕੀ ਕਰੀਏ ਫੇਰ?
ਜੋ ਅਗਲਾ ਐਕਸ਼ਨ ਦੇਣਾ ਉਹ ਹੁਣ ਸਰਕਾਰ ਸੋਚ ਲੇ ਵੀ ਸਾਨੂੰ ਡਾਂਗਾਂ ਮਾਰਨੀਆਂ, ਸਾਨੂੰ ਜੇਲ੍ਹ 'ਚ ਬੰਦ ਕਰਨਾ, ਪਰਚੇ ਦੇਣੇ ਆ ਕਿ ਜ਼ਹਿਰਾਂ ਬੰਦ ਕਰਨਾ।
ਪੰਜਾਬ ਦੇ ਅੰਦਰ ਬਹੁਤ ਸਾਰੀਆਂ ਸਮੱਸਿਆਵਾਂ ਨੇ, ਬਹੁਤ ਸਾਰੇ ਮੋਰਚਿਆਂ ਤੇ ਪੰਜਾਬ ਜਿਹੜਾ ਆ ਉਹ ਸਮੇਂ-ਸਮੇਂ ਤੇ ਲੜਦਾ ਰਿਹਾ। ਕਾਲੇ ਪਾਣੀਆਂ ਦਾ ਮੋਰਚਾ ਲੱਗਿਆ ਪਿਛਲੇ 3 ਦਸੰਬਰ ਦੀ ਗੱਲ ਆ, ਜਦੋਂ ਵੱਡੇ ਪੱਧਰ ਦੇ ਉੱਤੇ ਲੁਧਿਆਣੇ ਦੇ ਵਿੱਚ ਜਿਹੜਾ ਗੰਧਲੇ ਪਾਣੀ ਦੇ ਖਿਲਾਫ ਜਿਹੜੇ ਆ ਉਹ ਲੋਕ ਸੜਕਾਂ ਤੇ ਉਤਰੇ। ਇਸ ਵੇਲੇ ਅਸੀਂ ਖਨੌਰੀ ਬਾਰਡਰ ਦੇ ਉੱਤੇ ਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ ਉਹ ਦਿਨ ਜਿਹੜੇ ਆ ਉਹ ਉਹਨਾਂ ਦੀ ਭੁੱਖ ਹੜਤਾਲ ਨੂੰ ਹੋ ਗਿਆ। ਸਿਹਤ ਹਰ ਰੋਜ਼ ਜਿਹੜੀ ਆ ਉਹ ਵਿਗੜ ਰਹੀ ਆ। ਇਸ ਵੇਲੇ ਮੇਰੇ ਨਾਲ ਲੱਖਾ ਸਿੰਘ ਸਿਧਾਣਾ ਨੇ ਤੇ ਅਮਿਤੋਜ ਸਿੰਘ ਮਾਨ ਨੇ, ਗੱਲਬਾਤ ਇਹਨਾਂ ਨਾਲ ਕਰਾਂਗੇ ਕਿਉਂਕਿ ਇਹ ਦੋਨੋਂ ਮੁੱਦੇ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਇਹ ਦੋਨੋਂ ਮੁੱਦਿਆਂ ਦੇ ਉੱਤੇ ਇਹਨਾਂ ਦੀ ਹਾਜ਼ਰੀ ਜਿਹੜੀ ਰਹੀ ਆ। ਪਹਿਲਾਂ ਅਮਿਤੋਜ ਮਾਨ ਹੋਣਾਂ ਕੋਲ ਜਾਵਾਂ ਕਿਉਂਕਿ ਅਮਿਤੋਜ ਜੀ, ਤੁਸੀਂ ਉਸ ਦਿਨ ਜਿਹੜਾ ਆ ਲੀਡਰਸ਼ਿਪ ਦੇ ਰੋਲ ਦੇ ਵਿੱਚ ਮੈਂ ਕਹੂੰਗਾ ਕਿ ਬਾਕੀ ਲੀਡਰਾਂ ਨੂੰ ਰੋਕਿਆ ਗਿਆ, ਤੁਸੀਂ ਪਹੁੰਚਣ ਦੇ ਵਿੱਚ ਸਫਲ ਰਹੇ ਤੇ ਤੁਸੀਂ ਪੂਰਾ ਉਹ ਸਾਰਾ ਮਾਹੌਲ ਸਾਂਭਿਆ ਵੀ। ਉਸ ਦਿਨ ਜੋ ਪ੍ਰਸ਼ਾਸਨ ਨਾਲ ਗੱਲਾਂ ਬਾਤਾਂ ਹੋਈਆਂ, ਪ੍ਰਸ਼ਾਸਨ ਨੇ ਜੋ ਤੁਹਾਡੀਆਂ ਗੱਲਾਂ ਮੰਨੀਆਂ, ਅੱਜ ਉਹਦਾ ਕੀ ਸਟੇਟਸ ਆ? ਕੀ ਉਹ ਨਾਲੇ ਬੰਦ ਹੋ ਗਏ? ਕੀ ਉਹ ਪਾਣੀ ਦੇ ਉਹ ਬੰਦ ਹੋ ਗਏ ਜਿਹੜੇ ਦੋ ਦਾ ਉਹਨਾਂ ਨੇ ਜ਼ਿਕਰ ਕੀਤਾ ਸੀ ਉਸ ਦਿਨ?
ਇੱਕ ਉਹਨਾਂ ਨੇ ਬੰਦ ਕਰਨਾ ਸੀ ਬਹਾਦਰ ਕੇ ਵਾਲਾ 2 ਦਿਨ ਬਾਅਦ, ਤੇ ਜਿਹੜਾ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ ਸੀ ਉਹ ਕਰਨਾ ਸੀ 7 ਦਿਨਾਂ ਬਾਅਦ। ਉਹਨਾਂ ਨੂੰ ਬੰਦ ਕਰਨ ਦੀ ਬਜਾਏ ਉਹਨਾਂ ਨੇ ਪੰਜਾਬ ਪੋਲਿਊਸ਼ਨ ਬੋਰਡ ਤੋਂ ਇੱਕ ਲੈਟਰ ਕਢਵਾਤਾ। ਲੈਟਰ ਇਹ ਕਢਵਾਤਾ ਕਿ ਤੁਹਾਨੂੰ ਵੀ ਅਸੀਂ ਅਲਾਉ ਕਰ ਦਿਆਂਗੇ ਬਹਾਦਰ ਕੇ ਵਾਲਿਆਂ ਨੂੰ, ਜੇ ਤੁਸੀਂ ਉਹਨਾਂ ਵਾਂਗੂ ਸਟੇ ਲੈ ਆਉਂਗੇ, ਆਰਡਰ ਲੈ ਆਉਂਗੇ, ਜਿਵੇਂ ਕਿ ਤਾਜਪੁਰ ਵਾਲਾ ਔਰ ਫੋਕਲ ਪੁਆਇੰਟ ਵਾਲਾ, ਜਿਹੜਾ ਕਿ ਬਿਲਕੁਲ ਹੀ ਗਲਤ ਸੀ। ਪਹਿਲਾਂ ਉਹਨਾਂ ਨੂੰ ਵੀ ਨਹੀਂ ਸਟੇ ਮਿਲਿਆ, ਇਹਨਾਂ ਨੂੰ ਵੀ ਨਹੀਂ ਮਿਲਣਾ ਸੀ। ਖੈਰ ਅਸੀਂ ਕਿਹਾ ਠੀਕ ਆ ਭਾਈ, ਜੇ ਸਰਕਾਰ ਮੁੱਕਰ ਹੀ ਰਹੀ ਹੈ ਤੇ ਇਹਨੂੰ ਚੱਜ ਨਾਲ ਐਕਸਪੋਜ਼ ਹੋ ਲੈਣ ਦਿਓ। ਉਹਦੀ ਵੀ ਵਜ੍ਹਾ ਦੱਸਦਾ ਕਿਉਂ। ਫਿਰ ਉਹ ਗਏ ਨੈਸ਼ਨਲ ਗ੍ਰੀਨ ਟ੍ਰਿਬਿਊਨਲ। ਉੱਥੇ ਜਾ ਕੇ ਜਦੋਂ ਜੱਜ ਨੂੰ ਇਹ ਗੱਲ ਪਤਾ ਲੱਗੀ, ਸਾਡੇ ਰਿਪਰੈਜ਼ੈਂਟੇਟਿਵ ਜਸਕੀਰਤ ਜੀ ਹੋਰਾਂ ਨੇ ਦੱਸੀ ਕਿ ਸਰ, ਜਿਹੜਾ ਤੁਸੀਂ ਆਰਡਰ ਦਿੱਤਾ ਸੀ ਉਹਦੀ ਇੰਟਰਪ੍ਰੀਟੇਸ਼ਨ ਇਹ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਸਟੇ ਹੈ ਤੇ ਹੁਣ ਇਹਨਾਂ ਨੂੰ ਵੀ ਦੇਤਾ, ਹੁਣ ਇਹ ਤੁਹਾਡੇ ਕੋਲੇ ਆਏ ਨੇ ਲੈਣ। ਤਾਂ ਜੱਜ ਅੱਗ ਬਬੂਲਾ ਹੋਇਆ। ਉਹਨੇ ਜਿਹੜੀ ਤਰੀਕ 20 ਮਾਰਚ ਦੀ ਸੀ ਉਹ 23 ਦਸੰਬਰ ਦੀ ਕਰਤੀ। ਐਂ ਕਦੇ ਨਹੀਂ ਹੁੰਦਾ, ਪਹਿਲੀ ਵਾਰੀ ਹੋਇਆ, ਪਰ ਕਰਤੀ। ਫਿਰ ਉਹਨੇ ਕਿਹਾ ਲੈ ਵੀ ਮੈਂ ਕਦੋਂ ਸਟੇ ਦਿੱਤੀ ਹੈ? ਮੈਂ ਤਾਂ ਇਹ ਸੀ ਮੇਰੇ ਆਰਡਰ 'ਚ ਕਿ ਪਾਣੀ ਪਾਉਣਾ ਬੰਦ ਕਰ ਦਿਓ, ਫਿਰ ਤੁਹਾਡੇ ਤੇ ਸਖਤ ਕਦਮ ਨਹੀਂ ਚੁੱਕਿਆ ਜਾਊਗਾ, ਤੇ ਪਾਣੀ ਤਾਂ ਤੁਸੀਂ ਪਾ ਰਹੇ ਹੋ। ਉਹੀ ਅਸੀਂ ਕਹਿ ਰਹੇ ਸੀ ਕਿ ਇੰਟਰਪ੍ਰੀਟੇਸ਼ਨ ਆ ਹੈ। ਪਹਿਲੇ ਵਾਲੇ ਨੂੰ ਵੀ ਰਿਜੈਕਟ ਕਰਤਾ ਦੋਵਾਂ ਨੂੰ, ਔਰ ਜਿਹੜਾ ਹੁਣ ਵਾਲਾ ਗਿਆ ਸੀ ਉਹਨੂੰ ਵੀ ਡਿਨਾਈ ਕਰਤਾ। ਸੋ ਇਹ ਕਲੀਅਰ ਹੋ ਗਈ। ਅਸੀਂ ਰਿਪਰੈਜ਼ੈਂਟੇਟਿਵ ਨੂੰ ਫੇਰ ਪੁੱਛਿਆ ਕਿ ਭਾਈ ਹੁਣ ਹੀ ਬੰਦ ਕਰ ਦਿਓ, ਹੁਣ ਤਾਂ ਆਰਡਰ ਵੀ ਹੋ ਗਿਆ, ਜਿਹੜਾ ਤੁਸੀਂ ਆਂਦੇ ਸੀ ਲੀਗਲ ਗੱਲਾਂ ਪਤਾ ਕਰਨੀਆਂ ਉਹ ਵੀ ਕਲੀਅਰ ਹੋ ਗਈਆਂ। ਉਹ ਬੰਦੇ ਤੋਂ ਨਾ ਹਾਂ ਗੁਜ਼ਰੀ ਨਾ ਨਾ ਗੁਜ਼ਰੀ, ਉਹ ਚੁੱਪ। ਫਿਰ ਕਿਹਾ ਚੁੱਪ, ਫਿਰ ਕਿਹਾ, ਕਹਿੰਦਾ ਜੀ ਮੇਰੇ ਹੱਥ 'ਚ ਕੁਛ ਨਹੀਂਗਾ, ਉੱਤੋਂ ਆਰਡਰ ਹੈ। ਹੁਣ ਮੈਨੂੰ ਦੱਸੋ, ਇਹੋ ਜੀ ਸਰਕਾਰ ਜਿਹੜੀ ਕਾਲੇ ਪਾਣੀ ਜਿਹੜੇ ਬੰਦ ਕਰਾਉਣ ਆ ਰਹੇ ਨੇ ਉਹਨਾਂ ਦੀਆਂ ਤਾਂ ਗੱਡੀਆਂ ਤੋੜਦੇ, ਉਹਨਾਂ ਨੂੰ ਫੜ ਕੇ ਅੰਦਰ ਕਰਦੇ, ਵਿਚਾਰੀ 70 ਸਾਲ ਦੀ ਬੇਬੇ ਦੇ ਡੰਡੇ ਮਾਰਦੇ, ਨਾਕੇ ਲਾ ਲਏ ਲਿੰਕ ਰੋਡਾਂ ਤੇ, ਛੋਟੇ ਛੋਟੇ ਪਿੰਡਾਂ ਚੋਂ ਬੰਦੇ ਚੱਕ ਲਏ, ਗੁਰੂ ਘਰਾਂ 'ਚ ਪੁਲਿਸ ਭੇਜਦੇ ਕਿ ਅਨਾਉਂਸਮੈਂਟ ਨਹੀਂ ਹੋਣ ਦੇਣੀ। ਤੇ ਜਿਹੜੇ ਬੰਦੇ ਪਾਣੀ ਨੂੰ ਗੰਦਾ ਕਰ ਰਹੇ ਆ, ਉਹਨਾਂ ਦੇ ਜਿਹੜੇ ਅੱਗੇ ਟੂਲ ਬਣੇ ਹੋਏ ਨੇ, ਉਹਨਾਂ ਦਾ ਹਥਿਆਰ ਬਣੇ ਹੋਏ ਨੇ, ਉਹਨਾਂ ਨੂੰ ਵੱਡੇ ਵੱਡੇ ਕੈਂਟਰਾਂ 'ਚ ਬਹਾ ਕੇ, ਨਵੇਂ ਕੱਪੜੇ ਪਵਾ ਕੇ, ਪੁਲਿਸ ਅੱਗੇ ਪਿੱਛੇ ਲਾ ਕੇ ਲੈ ਆਵੇ ਤੇ ਉਹਨਾਂ ਦੀ ਸਟੇਜ ਲਵਾਵੇ, ਪੂੜੀਆਂ ਛੋਲੇ ਖਵਾਏ ਜਾਣ। ਇਹ ਸਰਕਾਰ ਹੁਣ ਤੁਸੀਂ ਆਪ ਸੋਚ ਲਓ, ਇਹਦੇ ਨਾਲ ਕੋਈ ਗੱਲ ਕੀਤੀ ਜਾ ਸਕਦੀ ਹੈ? ਇਹਨਾਂ ਮੂਹਰੇ ਕੋਈ ਅਪੀਲ ਹੋ ਸਕਦੀ ਹੈ? ਸੋ ਅੱਜ ਅਸੀਂ ਇੱਕੋ ਗੱਲ ਦਾ ਹੋਕਾ ਦਿੱਤਾ ਹੈ ਕਿ ਇਹ ਤਾਂ ਬੰਦ ਹੋ ਜੂ ਕਿਉਂਕਿ ਆਰਡਰਸ ਹੋ ਗਏ ਨੇ, ਪਰ ਸ਼ੇਰਾ 3 ਸੈਂਟਰ ਨਹੀਂ, 1400 ਸੈਂਟਰ ਨੇ ਜਿਹੜੇ ਸਰਫੇਸ ਦੇ ਪਾਣੀ ਨੂੰ ਖਰਾਬ ਕਰ ਰਹੇ ਨੇ, ਉਤਲੇ ਪਾਣੀ ਨੂੰ, ਤੇ 5-600 ਸੈਂਟਰ ਨੇ ਜਿਹੜੇ ਧਰਤੀ ਦੇ ਥੱਲੜੇ ਪਾਣੀ ਨੂੰ ਖਰਾਬ ਕਰ ਰਹੇ ਨੇ। ਇਹ 2000 ਸੈਂਟਰ ਕਿਵੇਂ ਸਹੀ ਹੋਣਗੇ ਜੇ ਇਹੋ ਜਿਹੀ ਸਰਕਾਰ ਹੈ? ਕਿੰਨੇ ਕੁ ਸੈਂਟਰਾਂ ਲਈ ਕਿੰਨੇ ਕੁ ਆਰਡਰ ਲਈ ਆਵਾਂਗੇ ਜਿਹਦੇ ਤੇ ਬਹਾਨੇ ਭਾਲ ਭਾਲ ਕੇ ਸਫ਼ਰ ਕਰਾਉਣਗੇ? ਤਾਂ ਉਦੋਂ ਅਸੀਂ ਆਹੀ ਸੋਚਿਆ ਕਿ ਹੁਣ ਇਹਨਾਂ ਨਾਲ ਕੋਈ ਅਪੀਲ ਨਹੀਂ, ਜਿਨ੍ਹਾਂ ਨੇ ਇਹਨਾਂ ਨੂੰ ਬਣਾਇਆ ਲੋਕ, ਉਹਨਾਂ 'ਚ ਜਾ ਕੇ ਦੱਸਾਂਗੇ ਕਿ ਤੁਹਾਡੇ ਪਾਣੀ ਦਾ ਮੁੱਦਾ ਜਿਹੜਾ ਕਿ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਹੈ, ਫਸਲ ਲਈ ਸਭ ਤੋਂ ਜ਼ਰੂਰੀ ਚੀਜ਼ ਹੈ, ਜ਼ਿੰਦਗੀ ਲਈ, ਧਰਤੀ ਲਈ ਸਭ ਤੋਂ ਜ਼ਰੂਰੀ ਹੈ, ਉਹਨੂੰ ਖਰਾਬ ਕਰਨ ਵਾਲਿਆਂ ਦੇ ਨਾਲ ਹੈ, ਸਹੀ ਕਰਨ ਵਾਲਿਆਂ ਦੇ ਵਿਰੁੱਧ ਹੈ। ਤੇ ਇਹੋ ਜਿਹੀ ਸਰਕਾਰ ਹੀ ਨਹੀਂ ਰਹਿਣੀ ਚਾਹੀਦੀ।
ਉਸ ਦਿਨ ਵਾਲੇ ਜਿਹੜੇ ਦੋਨੇ, ਉਹ ਦੋਨਾਂ ਕੋਈ ਪਾਣੀ ਬੰਦ ਨਹੀਂ ਹੋਇਆ, ਪਾਣੀ ਉਵੇਂ ਦਾ ਉਵੇਂ ਪੈ ਰਿਹਾ।
ਬਿਲਕੁਲ ਉਵੇਂ ਰਹਿ ਲਿਆ। ਕਾਨੂੰਨੀ ਰਾਏ ਚ ਦੁਬਾਰ ਤੋਂ ਜੱਜ ਨੇ ਗੱਲ ਕਲੀਅਰ ਕਰਤੀ ਕਿ ਪਾਣੀ ਪਾਉਣਾ ਬੰਦ ਕਰੋ, ਫਿਰ ਵੀ ਨਹੀਂ ਮੰਨ ਰਹੇ। ਉਹ ਜਿਹੜੇ ਰਿਪਰੈਜ਼ੈਂਟੇਟਿਵ ਸੀ, ਅਸੀਂ ਕਿਹਾ ਤੁਸੀਂ ਤਾਂ ਵਾਅਦਾ ਕੀਤਾ ਸੀ, ਲੋਕਾਂ ਦੇ ਸਾਹਮਣੇ ਪ੍ਰੋਮਿਸ ਕੀਤਾ ਸੀ, ਉਹ ਚੁੱਪ ਹੋ ਗਿਆ। ਉਹ ਕਹਿੰਦਾ ਸਾਡੇ ਹੱਥ ਕੁਛ ਨਹੀਂ ਜੀ, ਉਤਲੇ ਕਰ ਰਹੇ ਆ।
ਕਿਉਂਕਿ ਉਸ ਦਿਨ ਨਾ ਮੈਂ ਉੱਥੇ ਸੀਗਾ ਤਾਂ ਮੈਂ ਤੁਹਾਨੂੰ ਦੇਖਿਆ ਕਿ ਤੁਸੀਂ ਜਿਹੜਾ ਨੌਜਵਾਨਾਂ ਦੇ ਜੋਸ਼ ਨੂੰ ਕੰਟਰੋਲ ਕੀਤਾ। ਬਹੁਤ ਸਾਰੇ ਅੰਦਰੋਂ ਆਵਾਜ਼ਾਂ ਇਹ ਆਉਂਦੀਆਂ ਸੀਗੀਆਂ ਕਿ ਆਪਾਂ ਤਾਂ ਬੰਦ ਕਰਕੇ ਜਾਣਾ ਹੀ ਜਾਣਾ। ਤੁਸੀਂ ਕਹਿ ਰਹੇ ਸੀਗੇ ਕਿ ਆਪਾਂ ਪ੍ਰਸ਼ਾਸਨ ਜੇ ਆਪਾਂ ਨਾਲ ਗੱਲਬਾਤ ਕਰਦਾ ਆ ਤਾਂ ਆਪਾਂ
ਨਹੀਂ ਸ਼ੇਰਾ, ਉਹਦੀ ਵਜ੍ਹਾ ਸੀ ਪ੍ਰਸ਼ਾਸਨ ਦਾ ਇਹ ਕੋਸ਼ਿਸ਼ ਸੀ ਕਿ ਇਹਨੂੰ ਲਾ ਐਂਡ ਆਰਡਰ ਦਾ ਮਸਲਾ ਬਣਾਓ, ਆਵਈ ਦੀ ਲੜਾਈ ਕਰਾਓ, ਉਹ ਭੱਜ ਭੁੱਜ ਜਾਣਗੇ, ਉਹਨਾਂ ਦੇ ਮਾਰ ਦਿਓ ਇੱਕ ਦੋ ਜਣੇ, ਬੈਰੀਕੇਡ ਤੋੜ ਦਿਓ, ਇਹਨਾਂ ਨੂੰ ਅੰਦਰ ਕਰੋ, ਨੌਜਵਾਨਾਂ ਨੂੰ ਨਾਲ ਸਾਨੂੰ ਅੰਦਰ ਕਰੋ ਔਰ ਕਾਲੇ ਪਾਣੀ ਦੇ ਮੁੱਦੇ ਤੇ ਮਿੱਟੀ ਪਾ ਦਿਓ। ਇਹ ਸੀ ਉਹਨਾਂ ਦੀ ਸਕੀਮ। ਤਾਂ ਮੈਂ ਰੋਕਿਆ ਉਹਨਾਂ ਨੂੰ, ਤਾਂ ਹੀ ਮੈਂ ਪੁੱਛਿਆ ਕਿ ਕਾਲੇ ਪਾਣੀ ਬੰਦ ਕਰਾਉਣੇ ਆ ਜਾਂ ਆਪਾਂ ਦੋ ਚਾਰ ਬੰਦਿਆਂ ਦੇ ਥੱਪੜ ਮਾਰ ਕੇ ਖੁਸ਼ ਹੋਣਾ। ਇਸ ਕਰਕੇ ਮਸਾਂ ਉਹਨਾਂ ਨੂੰ ਰੋਕਿਆ। ਇਸੇ ਕਰਕੇ ਹੁਣ ਅਸੀਂ ਇਹੀ ਕਹਿ ਰਹੇ ਹਾਂ ਕਿ ਜਿਹੜੀ ਸਰਕਾਰ ਆਪਦੇ ਲੋਕਾਂ ਦੀ ਦੁਸ਼ਮਣ ਹੋ ਜੇ, ਆਪਦੇ ਪਾਣੀਆਂ ਦੀ ਦੁਸ਼ਮਣ ਹੋ ਜੇ, ਫਿਰ ਉਹ ਰਹਿਣੀ ਨਹੀਂ ਚਾਹੀਦੀ। ਔਰ ਜਿਹੜੀ ਸਰਕਾਰ ਅਗਲੀ ਬਣੂਗੀ ਉਹਦੇ ਲਈ ਇਹ ਸਭ ਤੋਂ ਮੇਨ ਮੁੱਦਾ ਹੋਊਗਾ।
ਨਹੀਂ ਉਹ ਇਸ ਮੁੱਦੇ ਨੂੰ ਅਪਣਾਊਗੀ ਤਾਂ ਫਿਰ ਉਹ ਨਹੀਂ ਸਰਕਾਰ ਹੋਊਗੀ।
ਬਿਲਕੁਲ, ਉਸ ਦਿਨ lakhasidhana ਮੇਰੇ ਨਾਲ ਨੇ। ਲੱਖਾ, ਜਦੋਂ ਤੱਕ ਤੁਸੀਂ ਨਹੀਂ ਆਏ ਉਦੋਂ ਤੱਕ ਉੱਥੇ ਤੋਂ ਨੌਜਵਾਨ ਨਹੀਂ ਗਏ, ਉੱਥੋਂ ਜਿਹੜਾ ਮੋਰਚਾ ਨਹੀਂ ਗਿਆ। ਅਗਲਾ ਪ੍ਰੋਗਰਾਮ ਕੀ ਹੁਣ ਕੀ ਹੋਣ ਰਹਿਣ ਵਾਲਾ ਕਾਲੇ ਪਾਣੀ ਨੂੰ ਲੈ ਕੇ?
ਅਸੀਂ ਫਿਲਹਾਲ ਖਨੌਰੀ ਬੈਠੇ ਹਾਂ ਕਿਉਂਕਿ ਇੱਥੇ ਲੋੜ ਆ ਸਾਡੀ ਸਮੁੱਚੇ ਪੰਜਾਬ ਦੀ ਨੌਜਵਾਨਾਂ ਦੀ ਖਾਸ ਤੌਰ ਤੇ, ਕਿਉਂਕਿ ਸੁਪਰੀਮ ਕੋਰਟ ਰਾਹੀਂ ਜਾਂ ਕਿਸੇ ਵੀ ਤਰੀਕੇ ਰਾਹੀਂ ਇਹ ਸਰਕਾਰ ਡੱਲੇਵਾਲ ਸਾਹਿਬ ਨੂੰ ਚੱਕ ਸਕਦੀ ਹੈ ਤੇ ਇੱਥੇ ਬਹੁਤ ਸਖਤੀ ਨਾਲ ਪਹਿਰਾ ਦੇਣ ਦੀ ਲੋੜ ਆ ਸਾਨੂੰ। ਇਸ ਕਰਕੇ ਅਸੀਂ ਥੋੜ੍ਹਾ ਜਿਹਾ ਉਸ ਪਾਸੇ ਤੋਂ ਅੱਜ ਅਸੀਂ ਪ੍ਰੈਸ ਕਾਨਫਰੰਸ ਕਰਕੇ ਲੁਧਿਆਣੇ ਸਾਰੀ ਜਿਹੜੀ ਗੱਲਬਾਤ ਸਰਕਾਰ ਦੀ, ਸਰਕਾਰ ਭੱਜ ਚੁੱਕੀ ਆ, ਮੁੱਕਰ ਚੁੱਕੀ ਹੈ, ਵਾਅਦਾ ਖਿਲਾਫੀ ਕਰ ਚੁੱਕੀ ਹੈ ਸਰਕਾਰ। ਤਾਂ ਇਸ ਕਰਕੇ ਜਿਹੜਾ ਇਹ ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ 1 ਤਰੀਕ ਤੋਂ ਅਸੀਂ ਪਿੰਡ ਪਿੰਡ, ਸ਼ਹਿਰ ਸ਼ਹਿਰ, ਗਲੀ ਗਲੀ, ਜ਼ਿਲ੍ਹਿਆਂ 'ਚ ਜਾਵਾਂਗੇ, ਸਾਰੇ ਪੰਜਾਬ ਜਾਵਾਂਗੇ, ਥੱਲਿਓਂ ਪਾਣੀ ਨੂੰ ਟੈਸਟ ਕਰਾਵਾਂਗੇ, ਰਿਪੋਰਟਾਂ ਲੋਕਾਂ ਨੂੰ ਦੱਸਾਂਗੇ ਵੀ ਆਹ ਤੁਹਾਡੇ ਪਾਣੀ 'ਚ ਕੈਮੀਕਲ ਆ, ਆਹ ਯੂਰੇਨੀਅਮ। ਦੇਖੋ, ਇਹ ਮਸਲਾ ਛੋਟਾ ਨਹੀਂ, ਇਹ ਇਕੱਲਾ ਬੁੱਢਾ ਦਰਿਆ ਨਹੀਂ, ਇਕੱਲਾ ਸਤਲੁਜ ਨਹੀਂ, ਰਾਵੀ ਬਿਆਸ ਨਹੀਂ। ਪੰਜਾਬ ਦੀ ਧਰਤੀ ਦੇ ਥਾਂ ਥਾਂ ਦੇ ਉੱਤੇ ਬੋਰ ਕਰਕੇ ਫੈਕਟਰੀਆਂ ਥੱਲੇ ਪਾਣੀ ਪਾ ਰਹੀਆਂ ਨੇ। ਅਸੀਂ ਦਰਿਆਵਾਂ ਵਾਲਾ ਪਾਣੀ ਲੜ ਘੁਲ ਕੇ ਸਾਫ਼ ਕਰ ਲਾਂਗੇ, ਪੱਤਨਾਂ 'ਚੋਂ ਪਾਣੀ ਕਿਵੇਂ ਸਾਫ਼ ਕਰਾਂਗੇ, ਕੈਮੀਕਲ ਕਿਵੇਂ ਕੱਢਾਂਗੇ? ਸੋ ਉਹਦੇ ਲਈ ਲੜਾਈ ਬਹੁਤ ਲੰਮੀ ਆ ਤੇ ਸਾਨੂੰ ਪੂਰੀ ਲਾਮਬੰਦੀ ਕਰਕੇ ਲੋਕ ਲਹਿਰ ਬਣਾ ਕੇ ਅਸੀਂ 3 ਤਰੀਕ ਨੂੰ ਮੁੱਠੀ ਭਰ ਲੋਕਾਂ ਨੇ ਆ ਕੇ, ਜਿਹੜੇ ਕਹਿੰਦੇ ਸੀ ਵੜਨ ਨਹੀਂ ਦਿੰਦੇ, ਲੋਕਾਂ ਨੇ ਉੱਥੇ ਵੜ ਕੇ ਸਰਕਾਰ ਦੀਆਂ ਚੀਕਾਂ ਪਵਾਈਆਂ ਨੇ। ਤੇ ਅਸੀਂ ਪੂਰਾ ਪੰਜਾਬ ਜਾਮ ਕਰਾਂਗੇ, ਪੂਰਾ ਪੰਜਾਬ ਇਕੱਠਾ ਕਰਾਂਗੇ। ਲੋਕਾਂ ਦੇ ਪੁੱਤ ਮਰ ਰਹੇ ਨੇ ਯਾਰ ਕੁੱਖਾਂ 'ਚ, 7-8 ਮਹੀਨੇ ਦਾ ਬੱਚਾ ਹੁੰਦਾ ਕਿਸੇ ਮਤਲਬ ਕਿ ਬੀਬੀ ਦੇ ਪੇਟ 'ਚ, ਤੇ ਡਾਕਟਰ ਕਹਿੰਦੇ ਧੜਕਣ ਨਹੀਂ ਬਣਦੀ, ਇਹ ਤਾਂ ਕੱਢਣਾ ਪਊਗਾ, ਉਹ ਪਾਣੀਆਂ ਕਰਕੇ ਹੈ। ਸਾਲ ਸਾਲ ਦੇ ਜਵਾਕ ਨੂੰ ਮੂੰਹ ਦਾ ਕੈਂਸਰ ਪਾਣੀਆਂ ਕਰਕੇ ਹੈ। ਕਾਲਾ ਪੀਲੀਆ 80-80% ਲੋਕਾਂ ਨੂੰ ਪਿੰਡਾਂ 'ਚ ਹੋ ਗਿਆ ਕਾਲਾ ਜ਼ਹਿਰਾਂ ਕਰਕੇ, ਪਾਣੀਆਂ ਕਰਕੇ। ਉਹ ਗੰਗਾਨਗਰ, ਬੀਕਾਨੇਰ ਤੱਕ ਦੇ ਲੋਕ ਖਤਮ ਹੋ ਚੁੱਕੇ ਨੇ। ਸਾਰਾ ਪੰਜਾਬ ਅੱਜ ਜਿੰਨਾ ਪੰਜਾਬ 'ਚ, ਪੂਰੇ ਦੇਸ਼ ਛੱਡੋ, ਪੂਰੇ ਦੇਸ਼ 'ਚ ਉਨਾ ਕਾਲਾ ਪੀਲੀਆ ਜਿੰਨਾ ਇਕੱਲਾ ਪੰਜਾਬ 'ਚ ਹੈ। ਕੈਂਸਰ ਘਰ ਘਰ ਸਾਡੇ ਵੜ ਗਿਆ। ਤਾਂ ਇਸ ਲਈ ਇਹ ਲੜਾਈ ਬਹੁਤ ਵੱਡੀ ਹੈ। ਸਾਡਾ ਧਰਤੀ ਹੇਠੋਂ ਪਾਣੀ ਵੀ ਮੁੱਕਦਾ ਜਾਂਦਾ ਹੈ। ਅਸੀਂ ਦੂਰਾ ਨੁਕਸਾਨ ਝੱਲਾਂਗੇ। ਅਸੀਂ ਇਕੱਲਾ ਇਹ ਨਹੀਂ ਵੀ ਅਸੀਂ ਜ਼ਹਿਰਾਂ ਨਾਲ ਮਰਾਂਗੇ, ਅਸੀਂ ਧਰਤੀ ਨੇ ਬੰਜਰ ਹੋ ਜਾਣਾ ਤੇ ਬੰਜਰ ਹੋਈ ਧਰਤੀ ਇੱਕ ਜ਼ਹਿਰੀਲਾ ਰੇਗਿਸਤਾਨ ਬਣ ਜਾਣਾ। ਇੱਕ ਤਾਂ ਹੁੰਦਾ ਧਰਤੀ ਬੰਜਰ ਹੋ ਗਈ, ਪਾਣੀ ਮੁੱਕ ਰੇਗਿਸਤਾਨ ਬਣ ਗਿਆ, ਇਹ ਜ਼ਹਿਰੀਲਾ ਜ਼ਹਿਰ ਵਾਲੀ ਧਰਤੀ ਹੋਣੀ ਹੈ। ਥੱਲੇ ਪਾਣੀਆਂ 'ਚ ਜ਼ਹਿਰਾਂ, ਧਰਤੀ 'ਚ ਜ਼ਹਿਰਾਂ। ਸੋ ਇਸ ਲਈ ਲੜਾਈ ਵੱਡੀ ਹੈ। ਲੋਕਾਂ ਨੂੰ ਅਪੀਲ ਕਰਦੇ ਸਾਡਾ ਡਟ ਕੇ ਸਾਥ ਦਿਓ ਵੱਡੇ ਪੱਧਰ ਦੇ ਉੱਤੇ। ਤੇ ਅਸੀਂ 1 ਤਰੀਕ ਤੋਂ ਨਿਕਲ ਰਹੇ ਹਾਂ। ਵਿਸਾਖੀ ਦੇ ਨੇੜੇ ਵੱਡਾ ਸੱਦਾ ਸਾਡਾ ਵਿਸਾਖੀ ਅਨੰਦਪੁਰ ਸਾਹਿਬ ਧਰਤੀ ਦੇ ਉੱਤੇ। ਤੇ ਉਦੋਂ ਬਾਅਦ ਅਸੀਂ ਜੋ ਅਗਲਾ ਐਕਸ਼ਨ ਦੇਣਾ, ਉਹ ਹੁਣ ਸਰਕਾਰ ਸੋਚ ਲੇ ਵੀ ਸਾਨੂੰ ਡਾਂਗਾਂ ਮਾਰਨੀਆਂ, ਸਾਨੂੰ ਜੇਲ੍ਹ 'ਚ ਬੰਦ ਕਰਨਾ, ਪਰਚੇ ਦੇਣੇ ਆ ਕਿ ਜ਼ਹਿਰਾਂ ਬੰਦ ਕਰਨੇ। ਇੱਕ ਨਹੀਂ ਕਰਨਗੇ, ਨਹੀਂ ਕਰਨਗੇ ਨਾ। ਜਿਵੇਂ ਬਾਈ ਅਮਿਤੋਜ ਨੇ ਦੱਸਿਆ ਵੀ ਸਾਡੇ ਨਾਲ ਵਾਅਦਾ ਕੀਤਾ ਤਿੰਨ ਨੂੰ, ਸਰਕਾਰ ਦਾ ਨੁਮਾਇੰਦਾ ਆਇਆ, ADC ਆਇਆ, ਉਹਨੇ ਉੱਪਰ ਗੱਲ ਕੀਤੀ ਅਥਾਰਟੀ ਨਾਲ ਵੀ ਅਸੀਂ ਜੇ ਆਹ ਅਸੀਂ ਫੈਸਲਾ ਕਰਨ ਜਾ ਰਹੇ ਹਾਂ। ਉੱਪਰੋਂ ਗੱਲ ਕਰਕੇ ਉਹਨੇ ਦੱਸਿਆ ਨਾ ਵੀ ਭਾਈ 2 ਦਿਨਾਂ ਦੇ ਵਿੱਚ ਬਹਾਦਰ ਵਾਲਾ ਬੰਦ, ਹਫ਼ਤੇ 'ਚ ਦੂਜੇ ਬੰਦ।
2 ਦਿਨਾਂ ਦੇ ਵਿੱਚ ਵਿੱਚ ਪੰਜਾਬ ਪ੍ਰਦੂਸ਼ਣ ਰੋਕਥਾਮ ਬੋਰਡ ਨੇ ਬਹਾਦਰ ਨੂੰ ਚਿੱਠੀ ਕੱਢਤੀ ਕਿ ਤੁਸੀਂ ਕੋਈ ਸਟੇ ਲਿਆ ਦਿਓ, ਕੋਈ ਕਰ ਲਓ ਤੇ ਅਸੀਂ ਨਹੀਂ ਕਾਰਵਾਈ ਕਰਾਂਗੇ। ਉਸ ਚਿੱਠੀ ਦਾ ਕਿੱਥੋਂ ਖੁਲਾਸਾ ਹੋਇਆ, ਕਿੱਥੋਂ ਸਾਹਮਣੇ ਆਈ? ਜਦੋਂ ਐਨਜੀਟੀ ਕੇਸ ਗਿਆ, ਉਹ ਚਿੱਠੀ ਸਾਹਮਣੇ ਆ ਗਈ। ਐਨਜੀਟੀ ਦੇ ਵਿੱਚ ਜੱਜ ਨੇ ਚਿੱਠੀ ਪੜ੍ਹ ਕੇ ਲਾਹਨਤਾਂ ਪਾਈਆਂ, ਝਾੜਾਂ ਪਾਈਆਂ ਬੋਰਡ ਵਾਲਿਆਂ ਨੂੰ ਵੀ ਤੁਸੀਂ ਆਹ ਕੀ ਕਰਤੂਤ ਕਰ ਰਹੇ ਹੋ ਓਏ? ਤੁਸੀਂ ਇੱਕ ਤਾਂ ਆਹ ਕਰਤੂਤ ਕਰ ਰਹੇ ਹੋ, ਦੂਜਾ ਤੁਸੀਂ ਜਿਹੜੀ ਇੱਕ ਲੋਕਾਂ 'ਚ ਜਾਂ ਆਮ ਉੱਥੇ ਮੀਡੀਆ 'ਚ ਗੱਲ ਰੱਖ ਰਹੇ ਹੋ ਜਾ ਕੇ ਵੀ ਸਟੇ ਹੈ ਤੇ ਵੀ ਸਟੇ ਦਿਖਾਓ ਕਿੱਥੇ ਹੈ, ਤੇ ਨਾ ਕਿਸੇ ਐਨਜੀਟੀ ਦੀ, ਨਾ ਸੈਂਟਰ ਦੇ ਕਿਸੇ ਬੋਰਡ ਦੀ ਪ੍ਰਦੂਸ਼ਣ ਦੀ ਸਟੇ ਹੈ। ਤੁਸੀਂ ਜਾਣ ਕੇ ਇੰਟਰਪ੍ਰੀਟੇਸ਼ਨ ਗਲਤ ਬਣਾ ਕੇ ਪੇਸ਼ ਕਰ ਰਹੇ ਹੋ, ਲੋਕਾਂ ਦੇ ਵਿੱਚ ਗਲਤ ਜਾਣਕਾਰੀ ਦੇ ਰਹੇ ਹੋ। ਇਸੇ ਗੱਲ ਤੋਂ ਖਿੱਚ ਕੇ ਜੱਜ ਨੇ 20 ਮਾਰਚ ਦੀ ਤਰੀਕ, ਤਰੀਕਾਂ ਅੱਗੇ ਤਾਂ ਸੁਣੀਆਂ ਵੀ ਮਾਰਚ ਤੋਂ ਅਪ੍ਰੈਲ, ਮਈ, ਜੂਨ ਬਾਗੀ, 20 ਮਾਰਚ 2025 ਦੀ ਤਰੀਕ ਜੱਜ ਨੇ ਬਦਲ ਕੇ ਖਿੱਚ ਕੇ 23 ਦਸੰਬਰ 2024 ਲਿਆਂਦੀ। 3 ਮਹੀਨੇ 4 ਮਹੀਨੇ ਪਹਿਲਾਂ ਵੀ ਪਹਿਲਾਂ ਸੁਣਵਾਈ ਕਰੂੰਗਾ ਮੈਂ। ਐਨਜੀਟੀ ਨੇ ਕਹਿਤਾ ਯਾਰ, ਸੈਂਟਰ ਬੋਰਡ ਨੇ ਕਹਿਤਾ, ਕਮਾਲ ਹੋਈ ਪਈ ਆ। ਕਾਰਨ ਪਤਾ ਕੀ ਹੈ? ਗੱਲ ਇੱਥੇ ਹੈ ਮੋਟਾ ਪੈਸਾ, ਦਿੱਲੀ ਦੀਆਂ ਚੋਣਾਂ ਆ ਗਈਆਂ, ਮੋਟਾ ਰੁਪਈਆ, ਅਰਬਾਂ ਕਰੋੜਾਂ ਰੁਪਈਆ ਇਹਨਾਂ ਫੈਕਟਰੀਆਂ ਕਾਰਖਾਨਿਆਂ ਤੋਂ ਦਿੱਲੀ ਵਾਲੇ ਲੈਣਗੇ, ਲੈ ਚੁੱਕੇ ਆ, ਲੈਣਗੇ, ਲੈ ਚੁੱਕੇ ਆ। ਇਸ ਕਰਕੇ ਇਹਨਾਂ ਦੀ ਪਿੱਠ ਤੇ ਖੜ ਗਿਆ ਕਿ ਪੰਜਾਬ ਕਹਿੰਦਾ ਸੀ ਪੰਜਾਬ ਭਗਵੰਤ ਸਿੰਘ ਮੈਂ ਪੰਜਾਬ ਦਾ ਰਾਖਾ।
ਮੈਂ ਬਾਈ ਜੀ ਇਹ ਇੱਥੇ ਐਡ ਕਰਦਾ, ਮੇਰੇ ਸਵਾਲ ਇਹੀ ਸੀਗਾ, ਤੁਸੀਂ ਜਿਹੜੀਆਂ ਗੱਲਾਂ ਕੀਤੀਆਂ ਨਾ ਲਗਭਗ ਇਹਦੇ ਨਾਲ ਮਿਲਦੀਆਂ ਜੁਲਦੀਆਂ ਗੱਲਾਂ ਭਗਵੰਤ ਮਾਨ ਹੋਰੀ ਸਰਕਾਰ ਤੋਂ ਆਉਣ ਤੋਂ ਪਹਿਲਾਂ ਕਰਦੇ ਸੀ। ਬੀਕਾਨੇਰ ਕਹਿੰਦੇ ਟ੍ਰੇਨ ਜਾਂਦੀ ਆ ਹਨਾ, ਕੈਂਸਰ ਟ੍ਰੇਨ ਦਾ ਨਾਮ ਪੈ ਗਿਆ, ਬਹੁਤ ਪੰਜਾਬ ਜਿਹੜਾ ਆ ਉਹ ਪ੍ਰਦੂਸ਼ਿਤ ਹੋ ਗਈਆਂ ਸਾਰੀਆਂ ਚੀਜ਼ਾਂ। ਫਿਰ ਇਹ ਪਾਵਰ ਚ ਆ ਕੇ ਮਤਲਬ ਇਹ ਚੀਜ਼ਾਂ ਇੰਪਲੀਮੈਂਟ ਕਿਉਂ ਨਹੀਂ ਹੁੰਦੀਆਂ? ਜੇ ਮੈਨੂੰ ਲੱਗਦਾ ਲੋਕਾਂ ਨਾਲ ਜੁੜੇ ਮੁੱਦੇ ਹੱਲ ਕਰਨਗੇ ਤਾਂ ਲੋਕ ਵੋਟ ਵੀ ਪਾਉਣਗੇ ਨਾ।
ਅਸੀਂ ਕਲਾਕਾਰ ਨਹੀਂ ਹੈਗੇ ਭਰਾਵਾ, ਅਸੀਂ ਕਲਾਕਾਰ ਨਹੀਂ ਹੈਗੇ। ਕਲਾਕਾਰ ਬੰਦੇ ਦਾ ਪਤਾ ਹੀ ਨਹੀਂ ਕਲਾਕਾਰੀ ਕਦੋਂ ਕਰਦਾ।
ਕਲਾਕਾਰ ਮੈਂ ਵੀ।
ਹਾਂ, ਅਸੀਂ ਕਲਾਕਾਰ ਨਹੀਂ ਹੈਗੇ ਉਵੇਂ ਦੇ। ਚਲੋ ਇਹ ਬਾਈ ਕਲਾਕਾਰ ਨਹੀਂ ਹੈਗਾ, ਇਹ ਕਲਾਕਾਰਾਂ ਨੂੰ ਨਚਾਉਣ ਵਾਲਾ, ਕਲਾਕਾਰਾਂ ਤੋਂ ਕੰਮ ਕਰਾਉਣ ਵਾਲਾ। ਸੋ ਗੱਲ ਅਸੀਂ ਕਰਦੇ ਹਾਂ ਵੀ ਉਹ ਕਲਾਕਾਰ ਸੀ, ਕਲਾਕਾਰੀ ਕਰ ਗਿਆ, ਆਪਣੀ ਕਲਾ ਦਿਖਾ ਗਿਆ। ਉਹਨੇ ਹੁਣ ਤੱਕ ਗੱਲਾਂ ਦਾ ਹੀ ਖਾਧਾ, ਕੜਾਹ ਦਾ ਗੱਲਾਂ ਬਣਾ ਕੇ ਖਾਧਾ ਨਾ ਹੁਣ ਤੱਕ, ਚਾਹੇ ਕੁਲਫੀ ਗਰਮਾ ਗਰਮਾ ਤੇ ਚਾਹੇ ਕੋਈ ਉਹ ਜੁਗਨੂ ਹੈ ਤੇ ਚਾਹੇ ਅੱਜ ਹੈ। ਅੱਜ ਵੀ ਤਾਂ ਉਹੀ ਗੱਲਾਂ ਨੇ ਨਾ, ਅੱਜ ਉਹੀ ਟੋਟਕੇ, ਉਹੀ ਕਹਾਣੀਆਂ, ਉਹੀ ਚੁਟਕਲੇ, ਉਹੀ ਗੱਪ, ਉਹੀ ਚੱਲ ਰਿਹਾ ਨਾ। ਬਦਲਿਆ ਕੀ ਹੈ? ਮੈਂ ਤਾਂ ਇਹ ਗੱਲ ਪਹਿਲਾਂ ਕਹਿਤੀ ਸੀਗੀ, ਅਸੀਂ ਨਾਲ ਰਹੇ ਹਾਂ, ਪੀਪਲ ਪਾਰਟੀ 'ਚ ਇਕੱਠੇ ਨੇ ਕੰਮ ਕੀਤਾ ਵੋਟਾਂ ਤੋਂ ਪਹਿਲਾਂ, ਵੀ ਇਹ ਬੰਦਾ ਸਹੀ ਨਹੀਂ, ਲੋਕੋ ਤੁਹਾਨੂੰ ਗੁੰਮਰਾਹ ਕਰਦਾ। ਮੈਨੂੰ ਲੋਕ ਗਾਲਾਂ ਕੱਢਦੇ ਸੀ ਵੀ ਤੂੰ ਸਿਆਣਾ। ਹੁਣ ਉਹੀ ਲੋਕ ਕਹਿਣ ਲੱਗ ਗਏ ਵੀ ਹਾਂ ਤੇਰੀ ਗੱਲ ਸਹੀ ਸੀ। ਮੈਨੂੰ 5 ਟਿਕਟਾਂ ਦੀ ਆਫਰ ਸੀ, ਕਿਉਂ ਨਹੀਂ ਅਸੀਂ ਨਾਲ ਵਗ ਗਏ? ਮੈਨੂੰ ਐਮਪੀ ਵੱਲੋਂ ਟਿਕਟ ਦੀ ਆਫਰ ਸੀ, ਕਿਉਂ ਨਹੀਂ ਨਾਲ ਵਗ ਗਏ? ਛੱਡਦਾ ਐ ਨੂੰ ਮੈਂਬਰੀ ਦੇਵੇ ਕੋਈ ਉਰੀ ਵਾਰ ਝੱਟ ਤਿਆਰ ਹੋ ਜਾਂਦਾ। ਪਰ ਭਰਾਵਾ ਹੱਥ ਬੰਨ੍ਹ ਕੇ ਬੇਨਤੀ ਆ, ਸਿਆਸੀ ਬੰਦੇ ਆ, ਅਸੀਂ ਕਦੇ ਨਹੀਂ ਮੁੱਕਰੇ ਵੀ ਸਿਆਸਤ ਨਹੀਂ ਕਰਨੀ, ਪਰ ਅਸੀਂ ਇਹਨਾਂ ਵਰਗੇ ਨਹੀਂ ਹੈਗੇ। ਅਸੀਂ ਦੇਖੋ, ਅਸੀਂ ਕੋਈ ਹਨੂਮਾਨ ਤਾਂ ਹੈ ਨਹੀਂ ਵੀ ਛਾਤੀ ਖੋਲ੍ਹ ਕੇ ਦਿਖਾ ਦਾਂਗੇ ਸਾਡੇ ਅੰਦਰ ਕੀ ਬੈਠਾ। ਪਰ ਅਸੀਂ ਤਾਂ ਇੱਕੋ ਗੱਲ ਤੇ, ਦੇਖੋ ਮੇਰੀਆਂ ਗੱਲਾਂ ਲੋਕਾਂ ਨੂੰ ਕੌੜੀਆਂ ਵੀ ਲੱਗਦੀਆਂ, ਬਹੁਤ ਗੱਲਾਂ ਮੈਂ ਲੋਕਾਂ ਨੂੰ ਇਹੋ ਜਿਹੀਆਂ ਕਹਿਣਾ ਜਿਹੜੀਆਂ ਲੋਕਾਂ ਦੇ ਗੋਡੇ ਗਿੱਟੇ ਲੱਗਦੀਆਂ ਨੇ। ਯਾਰ ਜੇ ਮੈਂ ਵੋਟਾਂ ਲੈਣੀਆਂ ਹੋਣ, ਅਸੀਂ ਇਹੋ ਜਿਹੀਆਂ ਗੱਲਾਂ, ਅਸੀਂ ਵੀ ਚਿਕਨੀਆਂ ਚੋਪੜੀਆਂ ਗੱਲਾਂ ਕਰਦੇ। ਅਸੀਂ ਆਮ ਤੌਰ 'ਤੇ ਗੱਲ ਕਹਿੰਦੇ ਹਾਂ ਵੀ ਜਿੰਨਾ ਚਿਰ ਪੰਜਾਬ ਮੁਫਤਖੋਰੀ ਨਹੀਂ ਛੱਡਦਾ, ਓਨਾ ਚਿਰ ਪੰਜਾਬ ਲੀਹ 'ਤੇ ਨਹੀਂ ਆਉਣਾ। ਆਹ ਬਿਜਲੀ ਮੁਫਤ ਕਰ ਦਿਓ, ਬੱਸਾਂ ਦਾ ਸਫ਼ਰ ਮੁਫਤ ਕਰ ਦਿਓ, ਆਹ ਮੁਫਤ ਮੁਫਤ ਦੇਣਾ ਕਿਸੇ ਲੋੜਵੰਦ ਨੂੰ ਦੇ ਦਿਓ, ਕਿਸੇ ਗਰੀਬ ਨੂੰ ਦੇ ਦਿਓ। 100 ਕਿੱਲਾ ਜ਼ਮੀਨ ਆ, 10 ਮੋਟਰਾਂ, ਉਹਨੂੰ ਸਬਸਿਡੀ ਕਾਹਦੀ ਚਾਹੀਦੀ ਆ ਵੀ ਮੋਟਰਾਂ ਦਾ ਬਿੱਲ ਕਿਉਂ ਮਾਫ ਚਾਹੀਦਾ ਉਹਨੂੰ? 50 ਕਿੱਲੇ ਬੁੜੀ ਕੋਲ ਪੈਲੀ ਹੁੰਦੇ ਆ, ਪੁੱਤ ਗਾਹਾਂ ਪਤਾ ਨਹੀਂ ਡਾਕਟਰ ਦਾ, ਪਤਾ ਨਹੀਂ ਮਾਸਟਰ ਹੁੰਦਾ, ਚੜ੍ਹਦੀ ਰੋਡਵੇਜ਼ ਤੇ ਉਹਨੂੰ ਕੀ ਲੋੜ ਆ ਬਾਈ, 50 ਰੁਪਏ ਟਿਕਟ ਹੁੰਦੀ ਹੈ। ਅਸੀਂ ਇਸ ਗੱਲ ਦੇ ਖਿਲਾਫ ਆ। ਹੋ ਸਕਦਾ ਤੁਹਾਨੂੰ ਵੋਟਾਂ ਕਿਵੇਂ ਪਾਉਣਗੇ ਲੋਕ? ਮੈਂ ਮਾਨਸਾ ਦੇ ਵਿੱਚ ਪ੍ਰਚਾਰ ਕਰਨ ਗਿਆ ਲੋਕ ਸਭਾ 'ਚ, ਪਿੰਡ ਵਾਲੇ ਸ਼ੇਰਾ ਤੂੰ ਕੀ ਦੇ ਦੇਂਗਾ ਸਾਨੂੰ? ਮੈਂ ਬਾਪੂ ਮੈਂ ਨਹੀਂ ਕੁਛ ਦੇ ਸਕਦਾ, ਮੈਂ ਤੁਹਾਡੀਆਂ ਨਸਲਾਂ ਬਚਾਉਣ ਦੀ ਗੱਲ, ਤੁਹਾਡੀ ਧਰਤੀ ਬਚਾਉਣ ਦੀ, ਤੁਹਾਡੇ ਪਾਣੀ, ਤੁਹਾਡੀ ਬੋਲੀ ਬਚਾਉਣ ਦਾ ਵਾਅਦਾ ਕਰਦਾ, ਉਹ ਲੜੂੰਗਾ। ਉਹ ਸਿਆਸਤ 'ਚ ਹੋਇਆ ਨਾ ਹੋਇਆ ਤਾਂ ਵੀ ਲੜੂੰਗਾ, ਉਹ ਅੰਦਰ ਜਨੂੰਨ ਨਾਲ ਲੜੂੰਗਾ। ਕਹਿੰਦਾ ਤੂੰ ਤਾਂ ਇਕੱਲਾ ਲੜਨ ਵਾਲਾ ਸ਼ੇਰਾ, ਇਹਨਾਂ ਗੱਲਾਂ ਦਾ ਕੀ ਤੰਤ ਆ, ਸਾਨੂੰ ਤਾਂ ਭਗਵੰਤ ਨੇ 600 ਯੂਨਿਟ ਮਾਫ ਕਰਤੀ। ਲੈ ਸਾਨੂੰ ਮੈਂ ਸੋਚਿਆ, ਮੈਂ ਕਿਹਾ ਮੈਨੂੰ ਵੋਟ ਕਿੱਥੋਂ ਪਾ ਦੇਣਗੇ, ਇਹਦਾ ਯੂਨਿਟਾਂ ਵਾਲਿਆਂ ਨੂੰ ਪਾਉਣਗੇ। ਆ ਹੁਣ ਸਾਰਾ ਦੁਖੀ ਆ ਬੋਕਰ ਵਾਲਿਆਂ ਤੋਂ। ਆ ਜਿੱਦੇ ਹਜ਼ਾਰ ਹਜ਼ਾਰ ਰੁਪਈਆ ਵੋਟਾਂ ਨੂੰ 2 ਮਹੀਨੇ ਪਹਿਲਾਂ ਪਾ ਦੇਣ, ਦਿੱਲੀ 'ਚ ਪਾਈ ਦਿੱਤਾ, ਹੁਣ ਕਰਤਾ ਨਾ ਐਲਾਨ ਦਿੱਲੀ 'ਚ ਵੀ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਪਾਉਣਾ। ਜਿੱਦੇ ਇੱਥੇ ਕਰਤਾ ਇਹਨਾਂ ਨੇ, ਸਾਰੀਆਂ ਬੀਬੀਆਂ ਫਿਰ ਬੋਕਰ ਨਾਲ ਜਾ ਚੜ੍ਹਨਗੀਆਂ, ਡਿੱਗਣਗੀਆਂ ਜਾ ਕੇ ਬੋਕਰ ਨੂੰ।
ਕੇਜਰੀਵਾਲ ਲੱਖੇ ਕਈ ਥਾਈਂ ਆਂਹਦਾ ਹੈ ਕਿ ਜੀ ਮੁਫਤ ਚੀਜ਼ ਤਾਂ ਵਰਲਡ 'ਚ ਦਿੱਤੀ ਜਾਂਦੀ ਹੈ। ਭਾਈ ਸਾਹਿਬ, ਵਰਲਡ 'ਚ ਮੁਫਤ ਉਹ ਦਿੰਦੇ ਨੇ ਜਿਹੜੇ ਸਰਪਲਸ ਹੁੰਦੇ ਨੇ। ਤੁਸੀਂ ਦਿੱਲੀ 'ਚ ਦੇ ਸਕਦੇ ਹੋ ਕਿ ਤੁਸੀਂ ਸਰਪਲਸ, ਸਰਪਲਸ ਕਿਹਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਸੂਬੇ ਦੀ ਜਿੰਨੀ ਇਨਕਮ ਹੈ ਉਦੋਂ ਖਰਚਾ ਘੱਟ ਹੋਵੇ ਤੇ ਕਰਜ਼ਾ ਨਾ ਹੋਵੇ ਤੁਹਾਡੇ ਸਿਰ 'ਚ। ਇੱਥੇ ਤਾਂ ਕੰਮ ਹੀ ਹੋਰ ਹੋਇਆ ਪਿਆ ਹੈ। ਇੱਥੇ ਤਾਂ 3.75 ਲੱਖ ਕਰੋੜ ਕਰਜ਼ਾ ਹੈ ਤੇ 1.5 ਲੱਖ ਕਰੋੜ ਤੁਹਾਡੀ ਕਮਾਈ ਹੈ ਤੇ ਖਰਚਾ ਜਿਹੜਾ ਈਅਰਲੀ ਹੈ ਉਹ ਵੀ 2 ਲੱਖ ਕਰੋੜ ਹੈ, ਤਾਂ ਤੁਸੀਂ ਕਿਵੇਂ ਮੁਫਤ ਦੇ ਸਕਦੇ ਹੋ? ਹੁਣ ਆਪਾਂ ਕਹੀਏ ਕਿ ਘਰ ਦੇ ਸਿਰ ਤੇ ਤਾਂ ਕਰਜ਼ਾ ਹੋਵੇ ਤੇ ਘਰ ਵਾਲੇ ਕਹਿਣ ਚਲੋ ਵੀ ਬਣਾਓ ਚਿਕਨ, ਲਿਆਓ ਵੀ ਚਾਰ ਕੁ ਪੈਗ ਵੀ ਲਾ ਲਓ, ਲਿਆਓ ਵੀ ਟੇਬਲ ਰੱਖ ਲਓ ਡਾਈਨਿੰਗ ਲਿਆ ਕੇ, ਕਿਵੇਂ ਪੋਸੀਬਲ ਹੈ ਇਹ? ਘਰ ਬਰਬਾਦ ਹੀ ਕਰੂੰਗੇ ਨਾ। ਇਹ ਉਹ ਜੇ ਮਾਲਕ ਨੇ ਜਿਹੜੇ ਆਂਦੇ ਆਪਾ ਕੰਮ ਕਰੋ, ਅਗਲੇ ਆਪੇ ਵੇਖਣਗੇ, ਆਪਾਂ ਤਾਂ ਕਰਕੇ ਚੱਲੋ ਬਾਹਰ। ਇਸ ਕੰਮ ਤੇ ਲੱਗੇ ਨੇ ਇਹ। ਸੋ ਜੇ ਪੰਜਾਬ ਵਾਲਿਆਂ ਨੂੰ ਸੋਚਣਾ ਪਊਗਾ। ਮੈਨੂੰ ਦੱਸੋ, ਤੁਹਾਡੇ ਘਰੇ ਕੋਈ ਪਾਣੀ ਚੋਰੀ ਕਰੇ, ਕੋਈ ਵੀ ਗਲਤ ਗੱਲ ਕਰੇ, ਆਪਾਂ ਡਾਂਗ ਚੱਕਦੇ ਹਾਂ ਕਿ ਨਹੀਂ? ਤੇ ਇਹ ਪੰਜਾਬ ਤੁਹਾਡਾ ਘਰ ਨਹੀਂਗਾ? ਘਰ ਹੈ ਨਾ, ਤੇ ਫਿਰ ਚੱਕੋ ਡਾਂਗ ਇਹਨਾਂ ਨੂੰ। ਡਾਂਗ ਕੀ ਹੈ ਅੱਜ ਕੱਲ ਦੀ? ਕਿਉਂਕਿ ਦੂਜੀ ਡਾਂਗ ਚੱਕੀ ਤਾਂ ਫੇਰ ਇਹ ਰੌਲਾ ਪਾਉਣਗੇ, ਚੱਕੀ ਵੀ ਸੀ ਸਾਡੇ ਮੁੰਡਿਆਂ ਨੇ ਜਾਂ ਸ਼ਹੀਦਾਂ ਨੇ।
ਡਾਂਗ ਹੈ ਵੋਟ, ਤੇ ਵੋਟ ਕਮ ਸੇ ਕਮ ਸਹੀ ਪਾ ਲਓ ਯਾਰ, ਸੋਚ ਕੇ ਪਾ ਲਓ, ਕਿਸੇ ਮੁੱਦੇ ਤੇ ਪਾ ਲਓ, ਪੁੱਛ ਕੇ ਪਾ ਲਓ ਕਿ ਤੁਹਾਡਾ ਵਿਜ਼ਨ ਕੀ ਹੈ।
ਬਾਈ ਵਾਲੀ ਗੱਲ ਦਾ ਮੈਂ ਜਵਾਬ ਦਿੰਦਾ। ਕਾਂਗਰਸੀ ਤਾਂ ਐਂ ਸ਼ਹਿ ਤੇ ਬੈਠੇ ਵੀ ਇਹ ਤਾਂ ਗਏ ਤੇ ਆਪਾਂ ਆ ਗਏ, ਕੁਛ ਕਰਨ ਦੀ ਲੋੜ ਨਹੀਂ। ਮਲੂਕੇ ਦਾ ਮੈਂ ਬਿਆਨ ਸੁਣਿਆ, ਕਹਿੰਦਾ ਜਿੰਨੇ ਬਾਦਲ ਵਾਲੇ ਤੇ ਅਸੀਂ ਸੁਧਾਰ ਲਹਿਰ ਵਾਲੇ ਤੇ ਬੀਜੇਪੀ ਵਾਲੇ ਇਕੱਠੇ ਹੋ ਜਾਣਗੇ ਸਰਕਾਰ ਬਣ ਜੂ। ਉਹ ਹੱਦ ਆ ਯਾਰ, ਮੁੱਦਾ ਕਿੱਥੇ ਆ? ਨਾ ਪਾਣੀ, ਨਾ ਧਰਤੀ, ਨਾ ਕਿਸਾਨੀ, ਨਾ ਮਜ਼ਦੂਰਾਂ ਦਾ, ਨਾ ਰੁਜ਼ਗਾਰ ਦਾ, ਨਾ ਬੋਲੀ ਦਾ, ਨਾ ਪ੍ਰਵਾਸ ਦਾ ਕੋਈ ਮੁੱਦਾ ਹੈ। ਮੁੱਦਿਆਂ ਦੇ ਚੋਣਾਂ ਲੜੀਆਂ ਜਾਂਦੀਆਂ ਨੇ, ਕਾਰਪੋਰੇਸ਼ਨ ਦੀਆਂ ਚੋਣਾਂ ਚੱਲੀਆਂ ਰਹੀਆਂ ਕਈ ਹੋ ਰਹੀਆਂ ਸ਼ਹਿਰਾਂ ਦੇ ਵਿੱਚ, ਕੋਈ ਮੁੱਦਾ ਹੈ? ਕਿਹੜੇ ਮੁੱਦੇ 'ਤੇ ਅਸੀਂ ਵੋਟਾਂ ਪਾਉਂਦੇ ਹਾਂ? ਧੜਿਆਂ 'ਚ, ਪਾਰਟੀਆਂ 'ਚ, ਸ਼ਰੀਕੇਬਾਜ਼ੀ 'ਚ ਮੁੱਦੇ 'ਤੇ ਕਦੇ ਖੜ੍ਹ ਜਾਓਗੇ? ਇਸੇ ਕਰਕੇ ਪੰਜਾਬ ਦੇ ਹਾਲਾਤ ਹੋ ਗਏ ਤੇ ਲੀਡਰ ਇਹੋ ਜਿਹੇ ਹੋ ਗਏ, ਉਹਨੂੰ ਪਤਾ ਵੀ ਇਹਨਾਂ ਲੋਕਾਂ ਨੂੰ ਮੁੱਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨੂੰ ਚਾਰ ਗਾਲ ਕੱਢਾਂਗੇ, ਉਹਨੂੰ ਚਾਰ ਗਾਲਾਂ ਕੱਢਾਂਗੇ, ਆਪ ਸਹੀ ਸਾਬਤ ਹੋ ਜਾਵਾਂਗੇ ਤਾਂ ਉਹਨੂੰ ਮਾੜਾ ਸਾਬਤ ਕਰ ਦਾਂਗੇ, ਜਿੱਤ ਜਾਵਾਂਗੇ। ਆਹ ਕੁਛ ਸਾਡੇ ਪੱਲੇ ਆ ਯਾਰ।
ਬਾਈ ਜੀ, ਕਾਰਪੋਰੇਸ਼ਨ ਦੀ ਗੱਲ ਕੀਤੀ ਹੈ ਨਾ ਲੱਖੇ ਬਾਈ ਨੇ, ਕਾਰਪੋਰੇਸ਼ਨ ਦੇ ਇਲੈਕਸ਼ਨ ਦੀ। ਹੁਣ ਲੁਧਿਆਣੇ ਦੇ ਵਿੱਚ ਤੁਸੀਂ ਨੇ ਉਸ ਦਿਨ ਇਕੱਠ ਸੱਦਿਆ, ਤੁਸੀਂ ਵੀ ਉੱਥੇ ਮਾਈਕ ਦੇ ਰਾਹੀਂ ਵੀ ਗੱਲ ਹੋ ਰਹੀ ਸੀ ਵੀ ਲੁਧਿਆਣੇ ਵਾਲੇ ਕਿੰਨੇ ਕੁ ਨੇ, ਆਲੇ ਦੁਆਲੇ ਦੇ ਪਿੰਡਾਂ ਵਾਲੇ ਕਿੰਨੇ ਕੁ ਨੇ। ਹੁਣ ਉਹ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣੀ ਆ, ਜੇ ਵਾਕਿਆ ਦੇ ਵਿੱਚ ਉਹ ਪੋਲਿਊਸ਼ਨ ਉਹਨਾਂ ਲੋਕਾਂ ਤੇ ਇੰਨਾ ਅਸਰ ਕਰਦਾ, ਉਹ ਲੋਕ ਜੇ ਸਮਝਣ ਤਾਂ ਉਹ ਇੱਕ ਕਾਰਪੋਰੇਸ਼ਨ ਦਾ ਮੁੱਦਾ ਬਣਾ ਸਕਦੇ।
ਸ਼ੇਰਾ ਆਪਾਂ ਕੀ ਕਰ ਸਕਦੇ ਹਾਂ? ਜਿਵੇਂ ਲੱਖਾਂ ਦਾ ਹੁੰਦਾ ਬੀਨ ਹੀ ਵਜਾ ਸਕਦੇ ਹਾਂ, ਉਹ ਵਜਾਈ ਜਾ ਰਹੇ ਹੈ। ਤੇ ਉਸ ਬੀਨ ਦੇ ਕਰਕੇ ਕਦੇ ਵੀ ਵਾਤਾਵਰਨ ਨੂੰ ਲੈ ਕੇ ਦੁਨੀਆ ਦੇ ਵਿੱਚ, ਦੁਨੀਆ 'ਚ ਤਾਂ ਚਲੋ ਹੋਇਆ ਉਹ ਕਿਸੇ ਪੂਰੇ ਹਿੰਦੁਸਤਾਨ 'ਚ, ਭਾਰਤ 'ਚ, ਪੰਜਾਬ ਦਾ ਤਾਂ ਛੱਡ ਹੀ ਦਿਓ, ਕਦੇ ਇਕੱਠ ਹੋਇਆ ਸੀ? ਹੋਇਆ ਨਾ ਉਦਣ। ਇਹ ਜਾਗੇ ਨਾ ਪੰਜਾਬ ਦੇ ਲੋਕ, ਆਏ ਨਾ ਬਾਵਜੂਦ ਇੰਨੀਆਂ ਰੋਕਾਂ ਦੇ, ਤਾਂ ਭਾਈ ਅਸੀਂ ਤਾਂ ਬੀਨ ਵਜਾਵਾਂਗੇ, ਹੋਕੇ ਵੀ ਦੇਵਾਂਗੇ। ਔਰ ਹੋਕਾ ਇਹ ਵੀ ਦਿੱਤਾ ਹੈ ਕਿ 2000 ਸੈਂਟਰ ਬੰਦ ਕਰਾਉਣੇ ਆ, ਇਹ 3 ਸੈਂਟਰਾਂ ਤੱਕ ਗੱਲ ਨਹੀਂ ਗੀ। ਇਸ ਲਈ ਇਹਨਾਂ ਦੇ ਅੱਗੇ ਅਪੀਲਾਂ ਤੇ ਦਲੀਲਾਂ ਦੀ ਗੱਲ ਕਰਾਂਗੇ, 100 ਸਾਲ ਲੰਘ ਜਾਣਗੇ। ਸੋ ਉਹ ਬਿਠਾਓ ਜਿਹੜਾ ਪਾਣੀ ਨੂੰ ਮੇਨ ਮੁੱਦਾ ਬਣਾ ਕੇ ਚੱਲੇ ਪੰਜਾਬ ਦਾ, ਕਿਉਂਕਿ ਪਾਣੀ ਪੰਜਾਬ ਦੀ ਹੋਂਦ ਹੈ, ਪੰਜਾਬ ਦਾ ਨਾਂ ਵੀ ਪਾਣੀ 'ਚ ਹੈ, ਪੰਜਾਬ ਦਾ ਇੰਡਸਟਰੀ ਖੇਤੀਬਾੜੀ ਹੈ, ਪੰਜਾਬ ਕੋਲੇ ਕੋਈ ਕੋਲਾ ਸਿਉਣਾ ਨਹੀਂਗਾ, ਕੱਲਾ ਪਾਣੀ ਹੈ। ਸੋ ਤੁਹਾਡੀ ਹੋਂਦ ਦੇ ਉੱਤੇ ਵਾਰ ਹੈ, ਪਾਣੀ ਦੇ ਉੱਤੇ। ਔਰ ਪਾਣੀ ਜੀਵਨ ਲਈ ਸਭ ਤੋਂ ਜ਼ਰੂਰੀ ਸ਼ੈ ਹੈ। ਜੇ ਉਹੀ ਖਰਾਬ ਹੋ ਗਿਆ ਤਾਂ ਕੀ ਕਰੋਗੇ? ਇਹ ਹੋਕੇ ਨਾਲ ਲੋਕ ਆਏ ਨੇ, ਇਹ ਹੋਕਾ ਦੇਣ ਅਸੀਂ 1 ਜਨਵਰੀ ਤੋਂ ਵੀ ਨਿਕਲਾਂਗੇ ਔਰ ਘਰ ਘਰ ਇਹ ਗੱਲ ਕਰਕੇ ਫਾਈਨਲੀ ਅਨੰਦਪੁਰ ਸਾਹਿਬ ਵਿਸਾਖੀ ਵਾਲੇ ਦਿਨ ਉੱਥੇ ਆਹਵਾਨ ਦੇਵਾਂਗੇ ਕਿ ਆਹ ਸਾਰੀ ਜਨਤਾ ਬੈਠੀ ਹੈ, ਇਹ ਸਰਕਾਰ ਜਾਂ ਤਾਂ ਸੁਣ ਲੇ, ਮੰਨ ਜੇ, ਪਾਣੀ ਸਹੀ ਕਰਨ ਵਾਲੇ ਪਾਸੇ ਤੁਰ ਪਏ, ਨਹੀਂ ਤਾਂ ਇਹ ਜਾਊਗੀ ਔਰ ਜਿਹੜੀ ਨਵੀਂ ਆਊਗੀ ਉਹ ਇਸ ਮੁੱਦੇ ਤੇ ਆਊਗੀ। ਇਹ ਕਲੀਅਰ ਗੱਲ ਹੈ। ਚੱਲ ਬਸ ਕਰ ਹੁਣ ਅਸੀਂ ਬਾਹਰ ਵੀ ਜਾਣਾ।
ਖਨੌਰੀ ਬਾਰਡਰ ਨੂੰ ਲੈ ਕੇ ਇੱਕ ਸਵਾਲ ਕਰਨਾ ਹੈ ਮੈਂ, ਕਿਉਂਕਿ ਖਨੌਰੀ ਬਾਰਡਰ ਬੈਠੇ ਹੋ ਤੁਸੀਂ ਵੀ ਹਨਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਉਹਨਾਂ ਨੂੰ ਮਿਲਣਾ, ਉਹਨਾਂ ਦੀ ਸਿਹਤ ਰੋਜ਼ ਉਹਨਾਂ ਦੀ ਸਿਹਤ 'ਚ ਗਿਰਾਵਟ ਆ ਰਹੀ ਹੈ। ਉਹਨਾਂ ਦੀ ਮੈਡੀਕਲ ਟੀਮ ਨਾਲ ਗੱਲ ਹੋਈ, ਕਹਿੰਦੇ ਕਿਸੇ ਵੇਲੇ ਕੋਈ ਅਣਹੋਣੀ ਵੀ ਹੋ ਸਕਦੀ ਹੈ। ਕਹਿੰਦੇ ਜੋ ਮੈਡੀਕਲ ਰਿਪੋਰਟਾਂ ਨੇ, ਬਾਕੀ ਪਰਮਾਤਮਾ ਦੀ ਮਰਜ਼ੀ ਆ।
ਇੱਥੇ ਸਰਕਾਰਾਂ ਦਾ ਰੋਲ ਕੀ ਆ? ਡਾਇਲੋਗ ਲਈ ਵੀ ਤਿਆਰ ਨੇ, ਪੈਦਲ ਜਾਣ ਲਈ ਵੀ ਤਿਆਰ ਸੀ, ਜਾਂ ਹੁਣ ਇਲੈਕਸ਼ਨ ਨਹੀਂ ਨੇੜੇ ਕੋਈ ਵੀ, ਤੁਹਾਨੂੰ ਕੀ ਲੱਗਦਾ ਵੀ ਇਹਦਾ ਹੱਲ?
ਇੰਨੀ ਖਾਮੋਸ਼ੀ ਕਿਉਂ ਹੈ ਯਾਰ? ਇੱਕ ਬੰਦਾ ਬਜ਼ੁਰਗ 75 ਸਾਲ ਦਾ 18ਵੇਂ ਦਿਨ ਜਾ ਕੇ ਭੁੱਖ ਹੜਤਾਲ ਰੱਖੀ ਬੈਠਾ ਹੈ। ਕਿਉਂ ਬੈਠਾ ਹੈ? ਕਿਹੜੀ ਉਹਦੀ ਅਨਰੀਜ਼ਨੇਬਲ ਮੰਗ ਹੈ? ਉਹੀ ਮੰਗਾਂ ਨੇ ਜਿਹੜੀਆਂ ਸਰਕਾਰ ਮੰਨ ਚੁੱਕੀ ਸੀ ਪਹਿਲਾਂ। ਐਮਐਸਪੀ ਦੀ ਗੱਲ ਉਦੋਂ ਐਕਸੈਪਟ ਕੀਤੀ ਸੀ ਇਹਨਾਂ ਨੇ, ਇਲੈਕਟ੍ਰਿਸਿਟੀ ਦਾ ਬਿੱਲ ਕਿਹਾ ਸੀ ਰੱਦ ਕਰ ਦਿਆਂਗੇ, ਮਨਰੇਗਾ ਦਾ ਦੋ, ਮੈਂ ਜਿੰਨੀਆਂ ਮੰਗਾਂ ਗਿਣ ਲਓ, ਕਿਹੜੀ ਗਲਤ ਹੈ ਜਾਂ ਅਨਰੀਜ਼ਨੇਬਲ ਹੈ? ਸਾਰੀਆਂ ਮੰਗਾਂ ਜਾਇਜ਼ ਨੇ, ਤਾਂ ਫਿਰ ਮੰਨਦੇ ਕਿਉਂ ਨਹੀਂ? ਆ ਕੇ ਲੌਜੀਕਲੀ ਸਾਬਤ ਕਰ ਦਿਓ ਇਹ ਗਲਤ ਨੇ। ਇੱਕ ਅੱਛੀ ਬਹੁਤ ਵੱਡੀ ਯੂਨੀਅਨ ਦੇ ਬੜੇ ਯੁੱਧ ਲੜੇ ਨੇ ਇਹਨਾਂ ਨੇ, ਬੜੇ ਘੋਲ ਘੁਲੇ ਨੇ, ਉਦੋਂ ਬਾਅਦ ਬੈਠੇ ਨੇ ਨਾ, ਕੋਈ ਆਪਦਾ ਰਿਪਰੈਜ਼ੈਂਟੇਟਿਵ ਭੇਜੋ, ਗੱਲ ਕਰ ਲਓ। ਜੇ ਗਲਤ ਹੈ ਤਾਂ ਸਾਬਤ ਕਰੋ, ਤੇ ਜੇ ਸਹੀ ਹੈ ਤਾਂ ਫਿਰ ਮੰਗ ਪੂਰੀ ਕਰੋ, ਕੋਈ ਗੱਲ ਤਾਂ ਕਰੋ। ਇੰਨੀ ਖਾਮੋਸ਼ੀ ਕਿਉਂ ਹੈ? ਖਾਮੋਸ਼ੀ ਇਸ ਲਈ ਹੈ ਕਿ ਆਪਦੇ 'ਚ ਹੀ ਘੁੱਟ ਕੇ ਮਰ ਜਾਓ, ਐਦੂੰ ਅੱਗੇ ਤੁਰ ਕੇ ਵੀ ਨਹੀਂ ਜਾਣ ਦੇਵਾਂਗੇ, ਉਹ ਰਾਜਧਾਨੀ 'ਚ ਨਹੀਂ ਜਾ ਸਕਦੇ, ਇੱਥੇ ਹੀ ਮਰ ਜਾਓ। ਤੇ ਫੇਰ ਸਾਡੇ ਪੰਜਾਬ ਵਾਲਿਆਂ ਨੂੰ ਆਂਹਦੇ ਆ ਇਹ ਰਿਐਕਟ ਕਰਦੇ ਨੇ। ਓਏ ਹੋਰ ਕੀ ਕਰੀਏ ਫੇਰ? ਜਦੋਂ ਅਸੀਂ ਵਰਤਾਂ ਰੱਖ, ਅੰਨਾ ਹਜ਼ਾਰੇ ਨੇ ਰੱਖਿਆ ਸੀ, ਪਾਰਲੀਮੈਂਟ 'ਚ ਸਪੈਸ਼ਲ ਸੈਸ਼ਨ ਹੋ ਗਿਆ ਸੀ, ਯਾਦ ਹੈ ਨਾ ਤੁਹਾਨੂੰ, ਐਂਟੀ ਕਰਪਸ਼ਨ ਵੇਲੇ। ਤੇ ਹੁਣ ਉਹ ਬੰਦਾ 18ਵੇਂ ਦਿਨ ਪਹੁੰਚ ਗਿਆ, ਕੋਈ ਗੱਲ ਨਹੀਂ। ਸੈਸ਼ਨ ਤੇ ਗੱਲ ਤਾਂ ਛੱਡੋ, ਸਪੈਸ਼ਲ ਸੈਸ਼ਨ ਨਹੀਂ, ਇੱਕ ਬੰਦਾ ਸਵਾਲ ਤਾਂ ਉਠਾਵੇ ਉੱਥੇ, ਕੋਈ ਜਵਾਬ ਤਾਂ ਦੇਵੇ ਸਰਕਾਰ ਵੱਲੋਂ, ਕੋਈ ਸਰਕਾਰ ਇੱਧਰ ਇੰਡੀਕੇਸ਼ਨ ਤਾਂ ਦੇਵੇ। ਕੋਈ ਗੱਲ ਹੀ ਨਹੀਂ, ਬਾਹਰ ਅੱਗੇ ਜਾਣ ਨਹੀਂ ਦੇਣਾ, ਤੁਰ ਕੇ ਵੀ ਨਹੀਂ ਜਾਣ ਦੇਣਾ, ਤੇ ਗੱਲ ਅਸੀਂ ਸੁਣਨੀ ਨਹੀਂ, ਨਾ ਦਲੀਲ ਨਾਲ ਗੱਲ ਕਰਨੀ ਹੈ। ਫਿਰ ਦੱਸੋ ਅਸੀਂ ਕਰੀਏ ਕੀ? ਇਹ ਦੱਸ ਦੇਣਗੇ। ਔਰ ਮੈਂ ਇਸ ਨਿਕੰਮੀ ਪੰਜਾਬ ਸਰਕਾਰ ਨੂੰ ਵੀ ਪੁੱਛਦਾ ਕਿ ਤੁਹਾਡੇ ਇੱਧਰ ਆ ਕੇ ਉਹ ਸ਼ੁਭਕਰਨ ਦੇ ਗੋਲੀ ਮਾਰ ਗਏ, ਉਦੋਂ ਤੁਹਾਡੇ ਅੱਥਰੂ ਗੈਸ ਦੇ ਗੋਲੇ ਮਾਰ ਕੇ ਜ਼ਖਮੀ ਕਰ ਰਹੇ ਨੇ, ਇਹ ਤੁਹਾਡੀ ਜੁਰਿਸਡਿਕਸ਼ਨ 'ਚ ਨਹੀਂ ਆਉਂਦਾਗਾ? Why not you reacted? ਇੱਥੋਂ ਤਾਂ ਚੱਕ ਕੇ ਲੈ ਗਏ ਡੱਲੇਵਾਲ ਸਾਹਿਬ ਨੂੰ, ਇਹਨਾਂ ਗੱਲਾਂ ਤੇ ਰਿਐਕਟ ਕਿਉਂ ਨਹੀਂ ਕਰਦੇ ਕਿ ਵੀ ਕਾਹਦੇ ਲਈ ਸਰਕਾਰ ਤੁਹਾਡੇ ਹੱਥ 'ਚ ਡਰਾਮੇ ਕਰਨ ਲਈ?
ਕਿੰਨੇ ਕਿੰਨੇ ਦਿਨਾਂ ਬਾਅਦ? 8 ਦਿਨਾਂ ਬਾਅਦ FIR ਹੋਈ ਸੀ ਸ਼ੁਭਕਰਨ ਵਾਲੀ। ਹਿਸਾਬ ਲਾ ਲਓ ਤੁਸੀਂ, 8 ਦਿਨਾਂ ਬਾਅਦ। ਬਹਿ ਜਾ ਬਾਈ,
ਤੂੰ ਕਰ ਲੈ ਗੱਲ ਆ ਕੇ।
ਇੱਥੇ ਨੇ ਆਪਾਂ ਇਕੱਠੇ ਕਰਦੇ।
ਓਕੇ।
ਉਹ ਵੀ ਉਦੋਂ ਬਾਅਦ ਕਿੱਥੇ ਖੜੀਆਂ ਨੇ ਉਹ ਗਾਹਾਂ ਜਾਂਚਾਂ ਪੜਤਾਲਾਂ? ਕਿੱਥੇ ਖੜਾ ਪੰਜਾਬ ਸਰਕਾਰ? ਇੱਥੇ ਲੁੱਟ ਕੇ ਲਿਜਾਣ ਨੂੰ ਤਾਂ ਆਪ ਚੱਕ ਕੇ ਲਿਜਾਣ ਨੂੰ ਤਿਆਰ ਹੋ ਗਏ ਸੀਗੇ, ਹੁਣ ਵੀ ਤਿਆਰ ਹੋ ਜਾਣਗੇ। ਸਾਰੇ ਰਲੇ ਹੋਏ ਨੇ ਬਾਈ। ਇਹ ਪੰਜਾਬ ਦੇ ਲੋਕਾਂ ਨੂੰ ਸਮਝਣਾ, ਵੱਧ ਤੋਂ ਵੱਧ ਅਪੀਲ ਕਰਦੇ ਆ ਬਾਈ, ਖਨੌਰੀ ਸ਼ੰਭੂ ਪਹੁੰਚੋ ਬਾਈ। ਧੰਨਵਾਦ।